ਮੇਰਾ ਨਾਮ ਵੀਰ ਕੋਰਿਆ ਤੇ ਸਾਡਾ ਮਈਵਾਲਿਆ ਦੇਡ ਮੇਰੀ ਕਲਵਿੰਦਰ ਕੋਰਿਆ ਜੋ ਵੀ ਕਾਲ 에어ਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਤਾਂ ਕਿ ਇਹ ਜੋ ਪਰਿਵਾਰ ਆ ਜੋ ਜਿਵੇਂ ਬੰਦੀ ਆ ਉਹਦੇ ਨਾਲ ਆ ਆ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀ ਦੇ ਵੇਖਦੀ ਤੇ ਜਿੰਨਾ ਚਿਰ ਮੈਂ ਅੱਖੀ ਨੇ ਵੇਖੀ ਮੈਂ ਕੁਝ ਨਹੀਂ ਦੱਸ ਸਕਦੀ ਮੈਂ ਕੁਝ ਨਹੀਂ ਕਹਿ ਸਕਦੀ ਕਿਆ ਮੈਂ ਤੁਹਾਨੂੰ ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ ਪੁੱਛਣਾ ਚਾਹਿਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਚਾਰ ਔਰ ਪੰਜ ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਹੈਗੇ ਆ ਕੋਣ ਕੋਣ ਹੈਗੇ ਇੱਕ ਮੇਰਾ ਆਪਣਈਆ ਦੋ ਮੇਰੇ ਜੇਠ ਹੈ ਜਗਦੇ ਜੇਠ ਹੀ ਆ ਇੱਕ ਜੇਠ ਮੇਰਾ ਪੂਰਾ ਆ ਇੱਕ ਜਲੰਦਰ ਆ ਇੱਕ ਕਪਤਾਨ ਸਾਹਿਬ ਪੇਡ ਆ ਤੇ ਬਾਕੀ ਹੁਣ ਮੇਰੇ ਪਤੀ ਘਾਵੀ ਫੌਜ ਦੇ ਵਿੱਚ ਆ ਬਾਕੀ ਉਹ ਮੇਰੇ ਜਵਾਈ ਵੀ ਦੂਜਾ ਵਾਰਾ ਹੈਗੇ ਆ ਬਣੀਆ ਜਵਾਈ ਮੇਰੇ ਸਾਰਾ ਪਰਿਵਾਰ ਸਾਡਾ ਕਰਦੀ ਲੜਾਈ ਪੈਂਦੀ ਲੜਾਈ ਜਿਹੜਾ ਜੰਗ ਜਿੱਤਿਆ ਔਰ ਮੇਰੇ ਜੇਠਾ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਤੇ ਤੇ ਦੇ ਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜਾਂ ਕੋਈ ਇਹੋ ਜੀ ਸਾਨੂੰ ਕੋਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਦੀ ਸੋ ਤਾਂ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ ਮੇਰੀਆਂ ਮੰਗਾਂ ਇਹੋ ਸੀਗੀਆਂ ਸਾਨੂੰ ਖਰਾਬਾ ਮਿਲੇ ਪਿਓ ਛੜਨਾ ਫਸਲਣਾ ਰੋੜਿੰਗਾਂ ਮਾ ਕਿਆ ਨਾ ਨਿਸਾਨ ਕੋਈ ਹੋਇਆ ਉਹ ਮਿਲੇ ਸਾਡੇ ਨਾਲ ਜਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਪੱਚੀਆਂ ਕਿੱਤਾਂ ਉਹ ਸਾਡੇ ਨਾਲ ਮਾਲਕੀਆਂ ਬਣ ਜਾਣ ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕੁਲਵਿੰਦਰ ਇਹ ਇੱਥੇ ਫੋਨ ਮੈਂ ਤੇ ਆਈ ਚ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਰਦੇ ਤੇ ਗਈ ਮੈਂ ਮੇਰੇ ਅੱਖਾਂ ਮੈਨੂੰ ਨਹੀਂ ਪਤਾ ਕਿ ਲੱਗ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੀ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਤਰੇ ਆਈਆਂ ਜਦੋਂ ਇੱਥੇ ਆਏ ਇੱਥੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਲੱਗਾ ਕਹਿੰਨਾ ਦੱਸਿਆ ਇਹਨੇਗਾ ਹਾਂ ਮੈਨੂੰ ਨੇ ਦੱਸਿਆ ਪਾਲ ਪਾਲ ਸੀ ਮੈਂ ਉੱਥੇ ਚੱਲਦੀ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਆਂਦਾ ਜਦੋਂ ਮਾਂ ਨੂੰ ਤੈ ਤਾਂ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀ ਆ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਪਕੀਤਾ ਆ ਜਿਹੜਾ ਪ੍ਰਦਾ ਹੈ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੱਜਾ ਹੀ ਗੰਦ ਤੇ ਇੱਥੇ ਜਾ ਪਾਣੀ ਕੇ ਰਕੇ ਮੇਰੇ ਫਿਰਦਾ ਸੀ ਤੇ ਕਾਹ ਕਰਨੇ ਦੇ ਵਿੱਚ ਮੇਰੀ ਬੇਟੀ ਪਾੜਨ ਸਹੂਲੇ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਆਈ ਨਾ ਮੈਨੂੰ ਕੋਈ ਲਾਮਾ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਥੀ ਨਹੀਂ ਵੇਂਦੀ ਅੰਚਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਤੱਪੜ ਕੀ ਮਾਰਿਆ ਵਾ ਤੇ ਕਿੱਦਾਂ ਮਾਰੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੀ ਨਹੀਂ ਕੀਤੀ ਉੱਚ ਕਿਹਾ ਹੋਊਗਾ ਉਹਦੀ ਉਹਦਾ ਤਾਂ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾ ਨਹੀਂ ਕਿਹਾ ਉਹਨੇ ਕੁਝ ਪਹਿਲਾਂ ਕਿਹਾ ਹੋਊਗਾ ਕੰਗੜਾ ਨੇ ਤਾਂ ਲੱਗਦਾ ਕਿ ਕੰਗੜਾ ਨੇ ਉਹਨੂੰ ਉਕਸਾਇਆ ਹੋਊਗਾ ਉਹਨੂੰ ਕੁਝ ਕੁਝ ਬੋਲਿਆ ਉਸ ਤੋਂ ਬਾਅਦ ਗੁੱਸੇ ਜਾ ਕੇ ਆ ਗਿਆ ਉਹ ਕਦੀ ਕਹਿ ਦਿੰਦਾ ਏ ਆ ਆ ਵਾ ਕਦੀ ਕਹਤਾ ਏ 100 ਰੁਪਏ ਤੇ ਜਾਣਦੀਆਂ ਐ ਕਦੀ ਆਂਦੀਆਂ ਦੁਪਤੀਆਂ ਆ ਅਸੀਂ ਦੁਪਤੀਆਂ ਹੋ ਗਈਆਂ ਹੈਂ ਅਸੀਂ ਦੁਕੀ ਹੱਕ ਲੈਣ ਜਾਂਦੇ ਨਾ ਸੀ ਅਸੀਂ ਆਪਣੀਆਂ ਜਾਇਦਾਤਾ ਪਿੱਛੇ ਜਾਂਦੇ ਆ ਬੱਚਿਆਂ ਵਾਸਤੇ ਜਾਂਦੇ ਸੀ ਹੈ ਥਾਂ ਤੀਨ ਵਾਰ ਤੇ ਅਸੀਂ ਬੱਚਿਆਂ ਦੀ ਪੇਖ ਵਾਸਤੇ ਜਾਂਦੇ ਸੀ ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ ਭੁੱਖਿਆ ਤਾਂ ਆਂਦਾ ਬਹਿਣ ਨੂੰ ਜੀ ਕਰਦਾ ਹੈ ਪਾਣੀ ਦੀ ਘੁੱਟ ਨੂੰ ਵੀ ਤਰਸਦੇ ਉੱਥੇ ਤਾਂ ਆਇਆ ਤੇ ਤੂੰ ਪੇ ਸੜਦੀਆਂ ਸਾਹੀ ਕਿੱਥੇ ਸਾਰੇ ਆ ਸਾਰੇ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਂ ਹੀ ਤੁਰੀਆਂ ਫਿਰਦੇ ਨਾ ਰਹਿਣਾ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਤਫੜ ਤਪੜ ਮਾਰਿਆ ਤੇ ਉਹ ਉਹ ਜਮੈਂ ਫੇਰ ਮੈਂ ਸੱਚ ਮੰਨਉ ਮੈਂ ਨਹੀਂ ਮੰਨ ਸਕਦੀ ਕੋਈ ਬੇਟੀ ਨੇ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਜ ਨੂੰ ਮੰਨਣਾ ਕੋਈ ਚੰਚਾ ਦੰਗਾ ਮੇਰੀ ਗੱਲ ਨਹੀਂ ਹੋਈ ਜਦੋਂ ਪਹਿਲਾਂ ਮੈਂ ਕੱਟ ਕਰਦੇ ਤਾਂ ਠੀਕ ਨਿਕਾ ਕੇ ਮੈਂ ਕੱਟ ਕਰ ਲੈ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹ ਹਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਣਾ ਟੈਕ ਹੋ ਗਿਆ ਅੰਦਰ ਪਾਏ ਪਰ ਆਪ ਠਾਕੇ ਖਰੀਦਾ ਤੇ ਠਾਕੇ ਚਾਹ ਪਣੀ ਪੀਾਈ ਤਾਂ ਹੁਣ ਜਦੋਂ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦੱਸਿਆ ਨਹੀਂ ਉਹ ਕਹਿੰਦੇ ਕੀ ਕਿੱਧਰ ਆਏ ਨੇ ਅਸੀਂ ਆਪਾਂ ਉੱਧਾ ਹੀ ਆਪਣੇ ਇਕੱਠੇ ਜਿਹਾ ਹੋਏ ਜਿਵੇਂ ਬੰਦੀ ਦਾ ਕਰਦੇ ਤਾਂ ਨਹੀਂ ਦੱਸਿਆ ਅਸੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਉਹ ਤੇ ਹੋਈ ਜਾ ਨਹੀਂ ਹੋਈ ਹੁਣ ਮੈਂ ਨਹੀਂ ਅਹੀਂ ਕੋਈ ਗੱਲ ਕੀਤੀ ਉਹਨੂੰ ਪਤਾ ਹੀ ਨਹੀਂ